ਜਦੋਂ ਆਪਣੇ ਪਿੰਡ ਜੱਦੀ ਪਿੰਡ ਯਾਤਨਾ ਕਰ ਚਾਇਆ ਇਹ ਸਾਡੀ ਕਰਮ ਭੂਮੀ ਵੀ ਆ ਔਰ ਇਸ ਨਗਰ ਦੀ ਮਿੱਟੀ ਨੇ ਬਹੁਤ ਕੁਝ ਸਾਡੇ ਪਰਿਵਾਰ ਨੂੰ ਦਿੱਤਾ ਜਿਹਦਾ ਮੈਂ ਸਮਝ ਨਾ ਕਰਦਾਂ ਜ਼ਿੰਦਗੀ ਵੀ ਕਾਰ ਨਹੀਂ ਸਕਾਂਗੇ ਸੋ ਅੱਜ ਮੇਰਾ ਮਨਸੀਬ ਇਸ ਨਗਰ ਦੇ ਵਿੱਚ ਸੇ ਸੂਝਦਾ ਜਿਹੜੀਆਂ ਨੇ ਉਹ ਮੁਕਬਲ ਹੋ ਸਭ ਤੋਂ ਪਹਿਲਾਂ ਇਥੇ ਆਲਰੇਡੀ ਹੈਲਥ ਸੈਂਟਰ ਜਿਹੜਾ ਇਹ ਚੱਲ ਰਿਹਾ ਸੀਗਾ ਇਦੇ ਨਾਲ ਆਮ ਆਦਮੀ ਕਲੀਨਿਕ ਵੀ ਖੋਲ ਦਿੱਤਾ ਜਦੇ ਨਾਲ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਤੇ 46 41 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ ਅੱਜ ਆਪਾਂ ਹੈਲਥ ਵੈਲਨੈਸ ਸੈਂਟਰ ਦਾ ਪਹੀ ਪੱਥਰ ਜਿਹੜਾ ਉਹ ਰੱਖਿਆ ਇਹ ਜਿਹੜਾ ਸੈਂਟਰ ਆ 35 ਲੱਖ ਦੀ ਕੀਮਤ ਦੇ ਨਾਲ ਇਹ ਤਿਆਰ ਹੋਊਗਾ ਇਹਦੇ ਵਿੱਚ ਬਕਾਇਦਾ ਦੋ ਕਮਰੇ ਇੱਕ ਹਾਲ ਇਹ ਸਾਰੀਆਂ ਚੀਜ਼ਾਂ ਬਣਨ ਗਿਆ ਇੱਥੇ ਸਾਡੇ ਕਮਿਊਨਿਟੀ ਹੈਲਥ ਆਫੀਸਰ ਨਰਸਸ ਸਟਾਫ ਨਰਸ ਸੀਐਨਐਮ ਇਹ ਸਾਰੇ ਬੈਠਣਗੇ ਤਾਂ ਕਿ ਜਿਹੜੀਆਂ ਕੋਈ ਬਿਮਾਰੀਆਂ ਨੇ ਕੋ ਹਾਰਟ ਦੀਆਂ ਕੋ ਸ਼ੂਗਰ ਦੀਆਂ ਕੋ ਬੀਪੀ ਦੀਆਂ ਔਰ ਖਾਸ ਕਰਕੇ ਜਿਹੜੀਆਂ ਮਹਿਲਾਵਾਂ ਗਰਭਵਤੀ ਨੇ ਉਹਦੇ ਟੈਸਟ ਵਾਸਤੇ ਇਹ ਸੈਂਟਰ ਜਿਹੜਾ ਉਹ ਬਹੁਤ ਮੈਂ ਸਮੇਂ ਮਾਂ ਵੀ ਸਾਇ ਹੋਏਗਾ ਔਰ ਇਹਦੇ ਹੈਲਥ ਵੈਲਨੈਸ ਸੈਂਟਰ ਦੇ ਚੱਲਣ ਦੇ ਨਾਲ ਹੁਣ ਜਿਹੜੀਆਂ ਸੇਤ ਸੇਵਾਵਾਂ ਦੀਆਂ ਸਾਰੀਆਂ ਇਹ ਸਹੂਲਤਾਂ ਜਿਹੜੀਆਂ ਨੇ ਇਸ ਨਗਰ ਦੇ ਵਿੱਚ ਉਪਲਬਧ ਹੋ ਗਈਆਂ ਨੇ ਇੱਥੇ ਸਬ ਸੈਂਟਰ ਵੀ ਆ ਇੱਥੇ ਆਮ ਆਦਿ ਕਲੀਨਿਕ ਵੀ ਆ ਔਰ ਹੈਲਥ ਪੋਲਸੈਂਟਰ ਜਿਹੜਾ 35 ਲੱਖ ਦੇ ਨਾਲ ਇਹ ਅੱਜ ਇਹਦਾ ਨੀ ਪੱਤਰ ਰੱਖਤਾ ਸਮਾਸ਼ ਕਰਦਾ ਬਾਦਵਾਲ ਸਾਹਿਬ ਤਿੰਨ ਕਿ ਮਹੀਨੇ ਚ ਤਿੰਨ ਕਿ ਮਹੀਨੇ ਚੋਂ ਕੰਪਲੀਟ ਕਰ ਦਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਦੇ ਲੋਕ ਇਹਦਾ ਫਾਇਦਾ ਉਠਾ ਸਕਣਗੇ ਇਹਦੇ ਨਾਲ ਨਾਲ ਹੀ ਅੱਜ ਅਪਾ ਸਾਧੂ ਚੱਕ ਪਿੰਡ ਦੇ ਵਿੱਚ ਵੀ ਹੈਲਥ ਐਂਡ ਵੈਲਨੈਸ ਸੈਂਟਰ 35 ਲੱਖ ਦੇ ਨਾਲ ਉੱਥੇ ਵੀ ਬਣਾਉਣ ਜਾ ਰਹੇ ਆ ਪਰ ਕੱਲ ਮੇ ਸ਼ਾਮ ਨੂੰ ਹਮਰਾਜਪੁਰ ਦੇ ਵਿੱਚ ਨਹੀਂ ਪਤਾ ਰੱਖ ਕੇ ਆਇਆ ਹੈਲਥ ਐਂਡ ਵੈਲਨੈਸ ਸੈਂਟਰ ਦਾ ਸੋ ਅੱਜ ਦੇ ਕੱਲ ਦੇ ਵਿੱਚ ਤਿੰਨ ਹੈਲਥ ਐਂਡ ਵੈਲਨੈਸ ਸੈਂਟਰ ਜਿਹੜੇ ਨੇ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਤਿੰਨ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੋ ਪਹਿਲ ਤੋਂ ਭਾਵ ਕਿ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ 2022 ਚ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤੇ ਸਿਹਤ ਸੇਵਾਵਾਂ ਸਸਤੀਆਂ ਫ੍ਰੀ ਔਰ ਮਿਆਰੀ ਦਵਾਾਂ ਦੇ ਪਰ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਵਾਦਾ ਪੂਰਾ ਹੋਇਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾੜੀਓ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਡਾਕਟਰ ਬਰਦੀਲ ਸਿੰਘ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰਦਾਸਪੁਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਵਾਸਤੇ ਕੋਈ ਕਸਮ ਨਹੀਂ ਛੱਡੀ ਔਰ ਅੱਜ ਮੈਨੂੰ ਇਹ ਵੀ ਮਾਣ ਤੇ ਫਖਰ ਆ ਕਿ ਮੇਰਾ ਆਪਣਾ ਜੱਦੀ ਪਿੰਡ ਜਿੱਥੇ ਇਹਨਾਂ ਚੀਜ਼ਾਂ ਦੀ ਲੋੜ ਸੀ ਔਰ ਪਿਛਲੇ ਕਈ ਸਾਲਾਂ ਤੋਂ ਉਹ ਇਹ ਨਗਾਲਿਆ ਗਿਆ ਸੀਗਾ ਅੱਜ ਉੱਥੇ ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਸ਼ੁਰੂ ਹੋ ਗਏ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 2.5 ਤੋਂ 3 ਕਰੋੜ ਰੁਪਏ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਔਰ ਚਾਰੇ ਪਾਸੇ ਅੱਜ ਨਗਰ ਦੇ ਵਿੱਚ ਕੰਮ ਲੱਗੇ ਨੇ ਸੋ ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ओंकार ਸਿੰਘ ਜੀ ਔਰ ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਨਗਰ ਦੀ ਬਹੁਤ ਹੀ ਸਤਿਕਾਰਯੋਗ ਸਖਸ਼ੀਤਾ ਜਿਥੇ ਆਈਆਂ ਨੇ ਸੋ ਮੈਂ ਸਾਰਿਆਂ ਦਾ ਨਾਂ ਨਾ ਲੈਂਦਾ ਹੋਇਆ ਇਸ ਨਗਰ ਦੇ ਇਸ ਨਹੀਂ ਵੀ ਪਤਵੰਤੇ ਨੇ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਦਾਸ ਇਸ ਨਗਰ ਦੀ ਸੇਵਾ ਲਈ ਹਮੇਸ਼ਾ ਤਿਆਰ ਹੈ ਜੋ ਵੱਧੋਵਾ ਤੋਂ ਪ੍ਰਾਲੇ ਹੋ ਸਕਣਗੇ ਇਸ ਨਗਰ ਲਈ ਤੇ ਸਮੁੱਚੇ ਹਲਕੇ ਵਾਸਤੇ ਉਹਦੇ ਦੇ ਕੋਈ ਕਸੀ ਤਸਮ ਨਹੀਂ ਛੱਡਾਂਗੇ ਮੇਰੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਿਕਾਸ اور ਸੇਵਾ ਨੂੰ ਅੱਗੇ ਰੱਖ ਕੇ ਸਮੁੱਚੇ ਬਰਦਾਸਪੁਰ ਵਿਧਾਨ ਸਭਾ ਹਲਕੇ ਦੀ ਸੇਵਾ ਕਰਨਾ ਮੇਰੀ ਡਿਊਟੀ ਆ ਔਰ ਕਾਲਪੁਰਖ ਦਾ ਅਸ਼ੀਰਵਾਦ ਲੈ ਕੇ ਧਨਵਾਦ ਕੋਸ਼ਿਸ਼ ਕਰ ਰਿਹਾ ਕਿ ਵਿਕਾਸ ਦੀ ਗੱਡੀ ਕਿਤੇ ਰੁਕੇ ਨਾ ਤੇ ਬਰਦਾਸਪੁਰ ਵਿਧਾਨ ਸਭਾ ਹਲਕੇ ਦੇ ਹਰ ਕੋਨੇ ਦੇ ਵਿੱਚ ਵਿਕਾਸ ਜਿਹੜਾ ਉਹ ਅੱਗੇ ਆਵੇ ਤਾਂ ਕਿ ਲੋਕਾਂ ਦੀ ਜ਼ਿੰਦਗੀ ਸਗਾਈ ਨਹੀਂ ਹੋ ਸਕੇ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾ ਸਕੇ ਔਰ ਲੋਕ ਇੱਕ ਜ਼ਿੰਦਗੀ ਦਾ ਆਨੰਦ ਲੈ ਸਕੇ ਕੀ ਆ ਨਾ ਸਪੈਸਰ ਦਾ ਇਹ ਕੰਮ ਕੀਤਾ ਜਾ ਰਿਹਾ ਰੱਖਦਾ ਪਹਿਲਾਂ ਤੇ ਮੈਂ ਬੈਲ ਸਾਹਿਬ ਦਾ ਬੜਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਪਿੰਡ ਨੂੰ ਸਭ ਤੋਂ ਅੱਗੇ ਰੱਖ ਕੇ ਕੋਈ ਵੀ ਇੱਥੇ ਚੀਜ਼ ਹੁੰਦੀ ਹੈ ਨਾ ਸਭ ਤੋਂ ਪਹਿਲਾਂ ਸਾਡੇ ਪਿੰਡ ਨੂੰ ਮਿਲਦੀ ਹੈ ਅੱਗੇ ਇੱਕ ਮੁਲਾਜ਼ਮ ਆਏ ਸੀਗੇ ਦੇਖਣ ਬੇਨਤੀ ਮਾਰਨ ਆਏ ਸੀਗੇ ਤੇ ਉਹ ਕਹਿੰਦੇ ਵੀ ਬੈਲ ਸਾਹਿਬ ਪਹਿਲਾਂ ਆਪਣੇ ਪਿੰਡ ਨੂੰ ਕਿਉਂ ਉਹਨਾਂ ਨੂੰ ਪਤਾ ਨਹੀਂ ਪਹਿਲਾਂ ਦੇ ਕਿ ਆਪਣੇ ਪਿੰਡ ਤੇ ਮਤਲਬ ਵੀ ਇਸ ਪਿੰਡ ਦੇ ਨੇ ਉਹ ਕਹਿੰਦੇ ਪਹਿਲਾ ਹਯਾਦ ਨੂੰ ਕਿਉਂ ਮਿਲਦਾ ਮੈਂ ਇਹ ਉਹਨਾਂ ਦਾ ਜਦੀ ਹਲਕੇ ਪਿੰਡ ਆ ਉਹਨਾਂ ਨੇ ਜੋ ਵੀ ਲਿਉਣਾ ਪਹਿਲਾ ਇੱਥੇ ਆਉਣਾ ਤੇ ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਇਸ ਹਸਪੀਟਲ ਲਈ ਇਹ ਮੁਲਾਜ਼ਮ ਸਾਰੇ ਬਾਹਰ ਬੈਂਦੇ ਸੀ ਧੁੱਪੇ ਪੈਂਦੇ ਸੀਗੇ ਤੇ ਇਹਨਾਂ ਦਾ ਇਹਨਾਂ ਦਾ ਵੀ ਬੜੀ ਮੁਸ਼ਕਲ ਸੀਗੀ ਇੰਜੈਕਸ਼ਨ ਲਾਉਣ ਦੀ ਤੇ ਮੈਂ ਦਿਲੋਂ ਧੰਨਵਾਦ ਕਰਦਾ ਮੈਡ ਸਾਹਿਬ ਦਾ ਟੀਮ ਦਾ ਕਿੰਨਾ ਸੁਚੇਤ ਲੱਗਿਆ ਨਮਨੋ ਤੇ ਸਾਈ ਪਿਛੇ ਐਡਾ ਤਾਰੋਂ ਆਇਦਾ ਪਿਛੇ ਆ ਪਿਛਾ ਉਹਨੂੰ ਕਰੇ ਤਾ ਜਾ ਪੂਰਾ ਸ਼ੌਟ ਦਿਖਾ ਦੇ ਲੰਬਾ ਪਾਣੀ ਦੇ ਰੱਖਿਆ ਕਰਾ ਤੋ ਤਾਰੀ ਨੂੰ ਪਾਣੀ ਦੇ ਕਰਕੇ ਆ ਗਿਆ ਤੇ ਕੋਈ ਪਹਿਲਾਂ ਉਹ ਬਣਾ ਲਿਆ ਹੋ ਗਿਆ ਰਿਹਾ ਬਈ ਜੀ ਸੰਤੂ ਮੰਨਿਆ ਸਭ ਚੱਕ ਨੇ ਚਾਰਵੇਂ ਜੋ ਪਿੰਡ ਗੋਹਾਂਦ ਜੀ ਸਰ ਜੀ ਅਸਲੀ ਅਸਲ ਵਧੀਆ ਆਊਟਰ ਵੀ ਕਲਾਈਡ ਕਰ ਲਈ ਹੈ ਨਾ ਕੋਤਰੀ ਖਾ ਗਿਆ जी सारो सत श्रीकाल जी सारे मैं डॉक्टर हेमंत दुली कम्यूनिटी हेल्थ अफसर हयातनगर अज सा हेल्थ वे सेंटर नींह पत्थर रखा गया जी ਜਿੱਦਾਂ ਸਾਨੂੰ ਇੱਥੇ ਬੜੀ ਪ੍ਰੇਸ਼ਾਨੀ ਆਂਦੀ ਸੀ ਵਿਅਨ ਵਿੱਚ ਬੱਚਿਆਂ ਨੂੰ ਟੀਕੇ ਲਗਾਉਣ ਚ ਏਐਨਸੀ ਨੂੰ ਕਵਰ ਕਰਨ ਵਿੱਚ ਤੇ ਅੱਜ ਬੈ ਸਾਹਿਬ ਨੇ ਇੱਥੇ ਐਲਟਰਾ ਸੈਂਟਰ ਦਾ ਨੀ ਪੱਤਰ ਰੱਖਿਆ ਜੀ ਆਪਾਂ ਬਹੁਤ ਕੋਸ਼ਿਸ਼ਾਂ ਜੀ ਸਾਡੇ ਬਹੁਤ ਟ੍ਰੋਵ ਮੂਮੈਂਟ ਹੈ ਕਿ ਜਿਹੜੀ ਆਪਾਂ ਹਾਲੇ ਸ਼ੁਰੂ ਦਾ ਪਲਾ ਦੇ ਦੇ ਸੀ ਹੁਣ ਆਪਾਂ ਉਹ ਵਧੀਆ ਤਰੀਕਿਆਂ ਨਾਲ ਲੋਕਾਂ ਨੂੰ ਦੇ ਪਾਵਾਂਗੇ ਤੇ ਇਹ ਬਹੁਤ ਅੱਛਾ ਉਪਰਾਲਾ ਹੈ ਤੇ ਬਹੁਤ ਬਹੁਤ ਸ਼ੁਕਰੀਆ ਕਰਦਾ ਪ੍ਰਸ਼ਾਸਨ ਦਾ ਮੈਂ ਥੈਂਕ ਯੂ